ਅੰਮ੍ਰਿਤ ਬਾਣੀ ਦੱਸਦੀ ਹੈ ਕਿ ਅਕਲ ਦੇਵਤੇ ਨੂੰ ਆਪਣੇ ਵੱਸ ਵਿੱਚ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਰਾਣੀ ਜੀ ਦੇ ਕਹੇ ਹੋਏ ਇਹ ਬਚਨ ਹਨ ਕਿ ਜਿਸ ਇਸਤਰੀ ਨੇ ਅਕਲ ਦੇਵਤੇ ਨੂੰ ਆਪਣੇ ਵੱਸ ਵਿੱਚ ਕਰਨਾ ਹੋਵੇ, ਉਸ ਲਈ ਪਹਿਲਾ ਮੰਤਰ ਇਹ ਹੈ ਕਿ ਸਦਾ ਕਾਲ ਮਿੱਠਾ ਬੋਲਣਾ, ਨਿਉ ਕੇ ਚੱਲਣਾ। ਦੂਸਰਾ ਮੰਤਰ ਇਹ ਹੈ ਕਿ ਹਰ ਵਕਤ ਆਪਣੇ ਪਤੀ ਦੀ ਆਗਿਆ ਵਿੱਚ ਰਹਿਣਾ, ਪਤੀ ਦੀਆਂ ਸਭ ਗੱਲਾਂ ਆਪਣੇ ਸਿਰ ਮੱਥੇ ਪ੍ਰਵਾਨ ਕਰਨੀਆਂ, ਭਾਵੇਂ ਜਿੰਦ ਚਲੀ ਜਾਏ, ਪਤੀ ਦਾ ਕਿਹਾ ਨਹੀਂ ਮੋੜਨਾ। ਤੀਸਰਾ ਮੰਤਰ ਇਹ ਹੈ ਕਿ ਕਿਸੇ ਦੀ ਨਿੰਦਿਆ ਚੁਗਲੀ ਨਾ ਕਰਨੀ ਤੇ ਨਾ ਸੁਣਨੀ, ਪਰਾਈ ਵਸਤੂ ਵੱਲ ਬੁਰਾ ਨਹੀਂ ਤੱਕਣਾ, ਆਪਣੇ ਅੱਖੀਂ ਦੇਖ ਕੇ ਅਣਡਿੱਠ ਕਰਨਾ, ਸਦਾ ਸੱਚ ਕਹਿਣਾ, ਝੂਠ ਨਹੀਂ ਬੋਲਣਾ। ਚੌਥਾ ਮੰਤਰ ਇਹ ਹੈ ਕਿ ਪਰਮਾਤਮਾ ਦਾ ਨਿਤ ਨੇਮ ਸਿਮਰਨ ਕਰਨਾ, ਵਿੱਚ ਨਾਗਾ ਨਹੀਂ ਪੈਣ ਦੇਣਾ, ਸੁਬਾਹ ਉੱਠ ਕੇ ਇਸ਼ਨਾਨ ਕਰਨਾ, ਜਾਨਵਰਾਂ ਨੂੰ ਚੋਗਾ ਪਾਉਣਾ, ਬੋਹੜ ਬਿਰਛ ਨੂੰ ਪਾਣੀ ਪਾਉਣਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਭੂਤਾਂ ਦਾ ਕਿਹਾ ਨਹੀਂ ਮੰਨਣਾ। ਹਉਮੈ, ਦੁਬਿਧਾ, ਕੂੜ, ਕਬਾੜ, ਆਪਣੇ ਮਾਨਸ ਜਾਮੇ ਨੂੰ ਇਹਨਾਂ ਤੋਂ ਬਚਾਈ ਰੱਖਣਾ। ਪਤੀ ਦੀ ਸੇਵਾ ਵਿੱਚ ਹਾਜ਼ਰ ਨਾਜ਼ਰ ਰਹਿਣਾ, ਹਰ ਗੱਲ ਪਰ ਖਿਮਾ ਕਰਨੀ, ਮੰਦੇ ਗੀਤ ਨਹੀਂ ਗਾਉਣੇ, ਮਹਾਂਪੁਰਖਾਂ ਦੀ ਸੇਵਾ ਕਰਨੀ, ਆਪਣੇ ਮਨ ਨੂੰ ਅਡੋਲ ਇੱਕੋ ਰੰਗ ਵਿੱਚ ਰੱਖਣਾ, ਪਤੀ ਨਾਲ ਕਿਸੇ ਰਕਮ ਦਾ ਚਲਿੱਤਰ ਜਾਂ ਛਲ ਨਹੀਂ ਕਰਨਾ, ਪਰਮਾਤਮਾ ਕੋਲੋਂ ਹਰ ਵਕਤ ਸਰਬੱਤ ਦਾ ਭਲਾ ਮੰਗਣਾ, ਰੰਗ ਰਤੜੀ ਦੀ ਰਚਨਾ ਵਿੱਚ ਰਹਿਣਾ। ਇਹ ਚਾਰ ਮੰਤਰ ਹਨ ਜਿਹੜੀ ਇਸਤਰੀ ਜਾਂ ਮਰਦ ਪੂਰੇ ਕਰ ਲਵੇ, ਅਕਲ ਦੇਵਤਾ ਉਸ ਦੇ ਵੱਸ ਵਿੱਚ ਹੋ ਜਾਂਦਾ ਹੈ। ਜੀਵ ਨੂੰ ਤਿੰਨਾਂ ਕਾਲਾਂ ਦੀ ਸੋਝੀ ਹੋ ਜਾਂਦੀ ਹੈ। ਪਿਛਲੇ ਜ਼ਮਾਨੇ ਵਿੱਚ ਕੀ ਕੁਝ ਗੁਜ਼ਰ ਚੁੱਕਾ ਹੈ, ਹੁਣ ਕੀ ਕੁਝ ਹੋ ਰਿਹਾ ਹੈ ਤੇ 100 ਸਾਲ ਨੂੰ ਕੀ ਕੁਝ ਹੋਵੇਗਾ। ਜਿਹੜੀ ਇਸਤਰੀ ਜਾਂ ਮਰਦ ਇਹ ਚਾਰ ਮੰਤਰ ਪੂਰੇ ਕਰ ਲਵੇ, ਉਹ ਵਡਭਾਗੀ ਨਿਰਗੁਣ ਸਰਗੁਣ ਸਰੂਪ ਹੋ ਜਾਂਦੇ ਹਨ। ਜਿਸ ਤਰ੍ਹਾਂ ਰੰਗ ਰਤੜੀ ਨੇ ਆਪਣੇ ਪਤੀ ਦੀ ਸੇਵਾ ਵਿੱਚੋਂ ਪ੍ਰਭੂ ਦੀ ਪ੍ਰਾਪਤੀ ਕਰ ਲਈ ਸੀ, ਇਹ ਚਾਰ ਮੰਤਰ ਉਹੀ ਹਨ। ਇਹ ਚਾਰ ਮੰਤਰ ਮਹਾਰਾਣੀ ਕਰਖਣੀ ਦੇਵੀ ਜੀ ਨੇ ਪੂਰੇ ਕਰਕੇ ਅਕਲ ਦੇਵਤੇ ਨੂੰ ਆਪਣੇ ਵੱਸ ਵਿੱਚ ਕੀਤਾ ਸੀ।